ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊਗਾ। ਤੇ ਅੱਜ ਆਪਾਂ ਕਰਤਾ ਨਵਾਂ ਬਲੌਗ ਦੀ ਸ਼ੁਰੂਆਤ ਕਰਤੀ। ਤੇ ਬਾਕੀ ਅੱਜ ਆਪਾਂ ਹੈਗੇ ਹਾਂ ਘਰੇ ਇਕੱਲੇ ਹੀ, ਹੋਰ ਕੋਈ ਘਰੇ ਹੈ ਨਹੀਂਗਾ। ਤੇ ਇੱਥੇ ਬੈਠੇ ਟਾਈਮ ਪਾਸ ਕਰ ਰਹੇ ਹਾਂ ਸਵੇਰ ਦੇ। ਤੇ ਉਧਰ ਮੱਝਾਂ। ਤੇ ਬਾਕੀ ਜਦੋਂ ਵਾਲੇ ਸਾਰੇ ਫੈਮਿਲੀ ਆ ਗਈ, ਫਿਰ ਆਪਾਂ ਦੇਖਦੇ ਹਾਂ, ਲਾਉਂਦੇ ਹਾਂ ਬਾਹਰ ਦਾ ਗੇੜਾ, ਚਾਹੇ ਖੇਤ ਜਾਈਏ ਚਾਹੇ ਗੱਗੀ ਲਵੇ ਜਾਈਏ। ਤੇ ਮਿਲਦੇ ਹਾਂ ਜੀ ਫਿਰ ਉਹਦੇ ਬਾਅਦ ਦੇ ਵਿੱਚ। ਲਓ ਜੀ, ਹੁਣ ਆ ਗਏ ਤੇ ਘਰ ਦੇ, ਤੇ ਹੁਣ ਮੈਂ ਚੱਲਿਆ ਗੇੜਾ ਲਾਉਣ। ਹੁਣ ਜਾਂਦੇ ਆਪਾਂ ਗੱਗੀ ਲਵੇ ਦਸ ਵੀਹ ਮਿੰਟ ਜੇ ਹੋਇਆ। ਅੱਬਲੀ ਕਈ ਵਾਰੀ ਕੰਮ ਹੁੰਦਾ, ਫਿਰ ਉਹ ਨਹੀਂ ਵੀ ਹੁੰਦਾ, ਦੇਖਦੇ ਹਾਂ ਜਾ ਕੇ। ਤੇ ਸਵੇਰ ਦੇ ਨਹੀਂ ਇਕੱਲੇ ਹੀ ਤੇ ਘਰੇ, ਹੁਣ ਜਾਂਦੇ ਹਾਂ ਬਾਹਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ। ਤੇ ਆਪਾਂ ਨਹਾ ਧੋ ਕੇ ਹੋ ਗਏ ਤਿਆਰ। ਤੇ ਬਾਕੀ ਅੱਜ ਦਿਨ ਦਾ ਪ੍ਰੋਗਰਾਮ ਦੇਖਦੇ ਹਾਂ ਆਪਣਾ ਕੀ ਹੈ ਤੇ ਕਿੱਥੇ ਜਾਣਾ ਆਪਾਂ ਨੇ। ਤੇ ਮਿਲਦੇ ਹਾਂ ਜੀ ਦਿਨੇ ਬਲੌਗ ਦੇ ਵਿੱਚ। ਲਓ ਜੀ, ਆ ਗਈ ਰੁੱਤ ਧੁੱਪ 'ਚ ਬੈਠਣ ਦੀ, ਤੇ ਆਪਾਂ ਆ ਕੇ ਬੈਠ ਗਏ ਧੁੱਪੇ ਹੁਣ। ਤੇ ਇੱਥੇ ਹੀ ਛਕਾਂਗੇ ਪ੍ਰਸ਼ਾਦੇ ਤੇ ਫਿਰ ਦੇਖਦੇ ਹਾਂ ਅਗਲਾ ਪ੍ਰੋਗਰਾਮ ਕੀ ਹੈ। ਇੱਧਰ ਕਬੂਤਰ ਪਾਣੀ ਪੀਂਦੇ ਨੇ, ਜਿਨ੍ਹਾਂ ਨੂੰ ਅਸੀਂ ਭਾਂਡੇ ਦੇ ਵਿੱਚ ਪਾਣੀ ਰੱਖਦੇ ਨੇ ਉਹ ਇਹ ਪੀਂਦੇ ਨਹੀਂ, ਨੀਚੇ ਤੋਂ ਪੀਂਦੇ ਨੇ, ਖੱਡਾਂ 'ਚ ਪਾਣੀ ਖੜਾ ਜਿਹੜਾ ਫਰਸ਼ ਦੀਆਂ 'ਚ। ਦੇਖੋ, ਅਸੀਂ ਬਲਾ ਅਲੱਗ ਭਾਂਡੇ ਦੇ ਵਿੱਚ ਰੱਖ ਰੱਖ ਕੇ ਦੇਖਿਆ, ਉਹ ਪੀਂਦੇ ਨਹੀਂ ਹੈਗੇ, ਬਸ ਇੱਥੋਂ ਪੀਂਦੇ ਹੁੰਦੇ ਆ ਹਰ ਰੋਜ਼। ਲਓ ਜੀ, ਹੁਣ ਆਪਾਂ ਜਾਂਦੇ ਹਾਂ ਗੁਰਦੁਆਰੇ ਨੂੰ, ਤੇ ਅੱਜ ਉੱਥੇ ਗੁਰਦੁਆਰੇ ਬਣਾਉਣੀ ਹੈ ਚਾਹਿਲ ਘਨੌਰੀ ਦੇ ਗੀਤ ਦੀ ਵੀਡੀਓ। ਤੇ ਚੱਲਦੇ ਹਾਂ ਹੁਣ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਕਰਤਾਰਸਰ ਸਾਹਿਬ। ਇੱਥੇ ਅੱਜ ਫੌਜੀ ਸਾਹਿਬ ਦੇ ਧਾਰਮਿਕ ਗਾਣੇ ਦੀ ਕਰਨੀ ਹੈ ਵੀਡੀਓ, ਜਿਹੜਾ ਕਿ ਲਿਖਿਆ ਹੈ ਚਾਹਿਲ ਘਨੌਰੀ ਨੇ, ਫੌਜੀ ਸਾਹਿਬ ਨੇ, ਤੇ ਗਾਇਆ ਹੈਗਾ ਜੀ ਪ੍ਰੀਤ ਧੂਰੀ ਨੇ। ਤੇ ਸਾਰੇ ਪਹੁੰਚ ਚੁੱਕੇ ਨੇ ਇੱਧਰ ਸਟੂਡੀਓ ਵਗੈਰਾ ਸਾਰੇ, ਜਿਨ੍ਹਾਂ ਨੇ ਵੀਡੀਓ ਸ਼ੂਟ ਕਰਨਾ। ਤੇ ਹੈਗੀ ਸਿੰਪਲ ਜੀ ਵੀਡੀਓ ਹੈ ਇਹ, ਕੋਈ ਖਾਸ ਕਲਾਕਾਰ ਇਹਦੇ ਵਿੱਚ ਨਹੀਂ ਬੁਲਾਇਆ ਆਪਾਂ ਨੇ। ਤੇ ਮਿਲਦੇ ਹਾਂ ਜਦੋਂ ਕੰਮ ਸਟਾਰਟ ਹੋ ਗਿਆ, ਦੇਖਦੇ ਹਾਂ ਫਿਰ।
ਮੇਰੇ ਗੀਤਾਂ ਦਾ ਪਾਕਿਸਤਾਨ ਵਾਲੇ।
ਹਾਂ ਹਾਂ, ਸਿੰਕ ਕਰ ਲਓ।
ਉਰੇ ਆਈ ਮਾੜਾ ਜਿਹਾ। ਫੌਜੀ ਕਹਿੰਦੇ।
ਫੁੱਲਾਂ ਦਾ ਹੈਗਾ ਉਹ ਫੁੱਲ।
ਉਹ ਲਿਆ ਸਪੀਕਰ ਗਗਨ।
ਫੁੱਲ।
ਆਹ ਤਾਂ ਰੱਖਦੇ ਆ ਨਾ ਲਾਈਟ ਤੇ ਲੋਡ।
ਹਾਂ, ਉਧਰ ਵੀ ਹੈ।
ਉਧਰ ਵੀ ਲੈ ਲੈਣਗੇ, ਇੱਥੋਂ ਵੀ ਲੈ ਲਓ।
ਨਾ ਤਾਂ ਸਿੰਕ ਇੱਥੋਂ ਹੀ ਕਰ ਲਓ।
ਆਈ ਲਈ ਡਨ ਕਰ ਦੋ, ਵਿੱਚੋਂ ਕੱਟ ਕੱਟ ਲਾਈ ਜਾਵਾਂਗੇ।
ਆਪਣੇ ਇੱਥੇ ਨਾ ਹੁਣ ਤੇਰਾ ਕੰਮ ਹੈ।
ਹੁਣ ਤੇਰਾ ਕੰਮ ਹੈ ਭਾਈ, ਬਾਕੀ ਹੋਰ ਹੋ ਤਾਂ ਉਹ ਕਰਾਈ।
ਦੀ ਸਟੋਰੀ ਬਣਾਉਂਦੇ ਹੋਏ ਸਾਡੀ, ਅਸੀਂ ਵੀਰੇ ਦੀ ਸਟੋਰੀ ਬਣਾ ਰਹੇ ਹਾਂ।
ਹਾਂ ਜੀ, ਆਪਾਂ ਬਲੌਗ ਬਣਾ ਰਹੇ ਹਾਂ, ਵੀਰਾ ਆਪਣੀ ਵੀਡੀਓ ਬਣਾ ਰਿਹਾ।
ਵੀਰੇ ਦੀ ਵੀਡੀਓ ਬਣਾ ਰਹੇ ਹਾਂ।
ਲਓ ਜੀ, ਚਾਹਿਲ ਘਨੌਰੀ ਇਹਨਾਂ ਨੇ ਗਾਣਾ ਲਿਖਿਆ ਹੈ ਤੇ ਉਹ ਪ੍ਰੀਤ ਧੂਰੀ ਜਿਨ੍ਹਾਂ ਨੇ ਗਾਇਆ ਹੈਗਾ, ਤੇ ਬਾਈ ਜੀ ਆਪਣੇ ਵੀਡੀਓ ਵਾਲੇ, ਤੇ ਇੱਧਰ ਕੁਲਵੀਰ ਚਹਿਲ।
ਫੌਜੀ ਸਾਹਿਬ ਦਾ ਵੀ ਲਿਖਿਆ ਹੋਇਆ।
ਹਾਂ, ਦੱਸ ਤਾਂ ਪਹਿਲਾਂ ਜੀ, ਇਹ ਪ੍ਰੀਤ ਦੇ ਡੈਡੀ ਜੀ ਨੇ ਨਾਲ।
ਜਦੋਂ ਕੁੜੀ ਉਹ ਕਰੂ ਨਾ ਉਦੋਂ।
ਹਾਂ ਹਾਂ, ਉਹ ਗੀਤ।
ਉਹ ਸੀਨ ਲੈਣਾ।
ਉੱਪਰਲਾ ਗੁਰਦੁਆਰਾ ਸਾਹਿਬ।
ਕੁਲਵੀਰ ਬਾਈ।
ਹਾਂਜੀ, ਚਲਾ ਦਈਏ।
ਤੇ ਯਾਦ ਆ ਤੁਹਾਡੇ? ਕਿਹੜਾ ਪੈਰਾ? ਸਾਰੀ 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 ਇੱਕ ਵਾਰ।
ਲਓ ਜੀ, ਆਪਣੇ ਗੁਰਦੁਆਰਾ ਸਾਹਿਬ ਸਿੰਕ ਕੱਢੇ ਨੇ ਤੇ ਇੱਥੇ ਮੈਂ ਆਵਾਜ਼ ਬੰਦ ਕੀਤੀ ਹੈ, ਕਿਉਂਕਿ ਜੇ ਆਪਾਂ ਆਵਾਜ਼ ਰੱਖਦੇ ਤਾਂ ਕਾਪੀਰਾਈਟ ਆ ਜਾਂਦੇ ਤੇ ਪਹਿਲਾਂ ਹੀ ਗਾਣਾ ਵੀ ਲੀਕ ਹੋ ਸਕਦਾ ਤੇ ਅਗਲੇ ਦਾ, ਹਨਾ। ਸਿੰਕ ਕੱਢ ਰਹੇ ਤੇ ਨਾਲ ਗਾਣਾ ਚੱਲ ਰਿਹਾ ਸੀ ਤੇ ਪ੍ਰੀਤ ਧੂਰੀ ਗਾ ਰਹੀ ਸੀ ਨਾਲ, ਤਾਂ ਕਰਕੇ ਮੈਂ ਇੱਥੇ ਆਵਾਜ਼ ਬੰਦ ਰੱਖੀ ਹੈਗੀ ਬਿਲਕੁਲ। ਇਹ ਸਿੰਕ ਨੇ ਜੀ ਆਪਣੇ ਪਿੰਡ ਘਨੌਰੀ ਕਲਾਂ ਦੇ ਗੁਰਦੁਆਰਾ ਸਾਹਿਬ ਕਰਤਾਰਸਰ ਸਾਹਿਬ ਵਿਖੇ, ਤੇ ਬਹੁਤ ਸੋਹਣੀ ਵੀਡੀਓ ਬਣ ਰਹੀ ਹੈ, ਬਹੁਤ ਪਿਆਰਾ ਧਾਰਮਿਕ ਗੀਤ ਹੈਗਾ ਤੇ ਜਲਦੀ ਆਪਾਂ ਕਰਾਂਗੇ ਇਸ ਰਿਲੀਜ਼ ਤੇ ਤੁਸੀਂ ਸੁਣਿਓ ਜਰੂਰ। ਇਹ ਫੌਜੀ ਦੇ ਆਪਣੇ ਚੈਨਲ ਤੇ ਆਊਗਾ ਜੀ, ਜਿਨ੍ਹਾਂ ਦਾ ਜਿਹਦਾ ਚੈਨਲ ਦਾ ਨਾਮ ਹੈਗਾ ਜਸ਼ਨ ਮਿਊਜ਼ਿਕ। ਤੇ ਆ ਹੁਣ ਦੂਸਰੀ ਜਗ੍ਹਾ ਚਲੇ ਗਏ, ਉੱਥੇ ਕਰ ਰਹੇ ਨੇ ਸਿੰਕ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਨੇ ਤੇ ਬਾਹਰਲੀ ਸਾਈਡ ਕਹਿੰਦੇ ਵੀ ਇੱਥੇ ਸਿੰਕ ਕਰਨੇ ਆ ਹੁਣ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਹਨਾ, ਸਾਰਾ ਦਿਨ ਜਿੱਦੇ ਵੀਡੀਓ ਬਣਾਉਂਦੇ ਸਾਰਾ ਦਿਨ ਲੱਗ ਜਾਂਦਾ ਹੁੰਦਾ ਹੈ ਤੇ ਇੱਦਾਂ ਹੀ ਚੱਲੀ ਜਾਂਦਾ ਬਸ। ਤੇ ਇੱਥੇ ਹੁਣ ਸਿੰਕ ਕੱਢ ਰਹੇ ਨੇਗੇ, ਦੇਖੋ ਬਹੁਤ ਵਧੀਆ ਲੱਕੜਾਂ ਜਿਹੀਆਂ ਦੇ ਉੱਤੇ ਬੈਠ ਕੇ ਵਿਊ ਬਹੁਤ ਸੋਹਣਾ ਆ ਰਿਹਾ ਹੈਗਾ। ਤੇ ਹੁਣ ਇੱਥੇ ਸਾਰੇ ਜਣੇ ਸਿੰਕ ਕੱਢਦੇ ਤੇ ਤੋਂ ਬਾਅਦ ਦੇਖਦੇ ਫਿਰ ਅਗਲੀ ਲੋਕੇਸ਼ਨ ਕਿੱਥੇ ਹੈਗੀ, ਕਿਉਂਕਿ ਇਹ ਸਾਰਾ ਅਰੇਂਜਮੈਂਟ ਫੌਜੀ ਸਾਹਿਬ ਨੇ ਕੀਤਾ, ਚਾਹਿਲ ਘਨੌਰੀ ਨੇ। ਤੇ ਦੇਖਦੇ ਹਾਂ ਉਹ ਕਿੱਥੇ ਇਹ ਤੋਂ ਬਾਅਦ ਚੱਲਣਗੇ, ਫਿਰ ਉੱਥੇ ਚੱਲਾਂਗੇ। ਤੇ ਹੁਣ ਗੁਰਦੁਆਰਾ ਸਾਹਿਬ ਦੇ ਲਓ ਜੀ, ਆਪਣੀ ਦੂਜੀ ਲੋਕੇਸ਼ਨ ਆਪਣੇ ਪਿੰਡ ਬਾਬਾ ਰਾਮ ਜੋਗੀ ਪੀਰ, ਤੇ ਇੱਥੇ ਹੀ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਤੇ ਹੁਣ ਆਪਾਂ ਇੱਥੇ ਕਰਨਾ ਸ਼ੂਟ।
ਇੱਥੇ ਵਧੀਆ ਲੱਗਣਗੇ।
ਹਾਂ।
ਲਓ ਵੀ ਇੱਥੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਤੇ ਜਿੱਥੇ ਆਪਾਂ ਸਿੰਕ ਕੱਢਣੇ ਆ, ਬਹੁਤ ਹੀ ਘੈਂਟ ਲੱਗ ਰਹੀ ਹੈ ਨਾ ਲੋਕੇਸ਼ਨ। ਬਾਕੀ ਗਾਣਾ ਆਏ ਤਾਂ ਤੁਹਾਨੂੰ ਪਤਾ ਲੱਗ ਜਾਣਾ ਹੈ ਨਾ, ਤੇ ਬਹੁਤ ਵਧੀਆ ਲੱਗ ਰਿਹਾ ਹੈ ਦੇਖਣ ਦੇ ਵਿੱਚ ਤਾਂ, ਕਿਉਂਕਿ ਮੈਂ ਬਲੌਗ ਦੂਰ ਤੋਂ ਬਣਾ ਰਿਹਾ, ਪਰ ਪ੍ਰੀਤ ਦੇ ਸਿੰਕ ਬਿਲਕੁਲ ਨੇੜਿਓਂ ਕੱਢੇ ਜਾ ਰਹੇ ਨੇ। ਉਹਨਾਂ ਨੂੰ ਅੱਡ ਹਿਸਾਬ ਕਿਤਾਬ ਹੁੰਦਾ ਨਾ ਵੀ ਕਿੱਦਾਂ ਲੈਣੀ ਹੈ ਵੀਡੀਓ। ਲਓ ਜੀ ਦੇਖੋ, ਤੇ ਇੱਥੋਂ ਸਿੰਕ ਕੱਢੇ ਨੇ, ਹੁਣ ਆਪਾਂ ਦੂਸਰੀ ਸਾਈਡ ਚੱਲਾਂਗੇ। ਇੱਥੋਂ ਸਿੰਕ ਪੂਰੇ ਹੋ ਗਏ ਜਦੋਂ, ਤੇ ਆਪਾਂ ਕਦੇ ਵੀ ਮੈਂ ਤੁਹਾਨੂੰ ਜੀਵੀ ਪੀਰ ਦੇ ਪਿਛਲੀ ਸਾਈਡ ਤੋਂ ਵੀਡੀਓ ਨਹੀਂ ਬਣਾ ਕੇ ਦਿਖਾਈ ਹੈ ਨਾ, ਤੇ ਅੱਜ ਆਪਾਂ ਪਿਛਲੀ ਸਾਈਡ ਤੋਂ ਜਾ ਕੇ ਵੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉੱਧਰ ਵੀ ਥੋੜ੍ਹਾ ਸੂਟ ਕਰਨਾ ਤੇ ਆਪਾਂ ਨੂੰ ਜਾਣਾ ਪੈਣਾ ਉੱਧਰ। ਆਹ ਦੇਖੋ ਜੀ ਬਾਬਾ ਰਾਮ ਜੋਗੀ ਪੀਰ, ਮਿੱਟੀ ਦਾ ਕਿੰਨਾ ਵੱਡਾ ਉੱਚਾ, ਦੇਖੋ ਇਹਨੂੰ ਮਟੀਲ ਕਹਿੰਦੇ ਨੇ, ਇਹਦੇ ਉੱਤੇ ਮਿੱਟੀ ਚੜ੍ਹਦੀ ਹੈ ਹਰੇਕ ਚੌਥ ਨੂੰ। ਆਪਾਂ ਦੂਸਰੀ ਸਾਈਡ ਤੋਂ ਵੀ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ ਪੌੜੀਆਂ ਬਣਾਈਆਂ ਹੋਈਆਂ, ਦੇਖੋ। ਇੱਧਰ ਜੰਗਲ
ਇਹਦਾ ਕਸੂਤੇ ਥਾਵੇਂ ਲਾ ਕੇ ਵਧੀਆ ਸਕੂਲ।
ਕੋਈ,
ਆਹ ਸੀ ਇੱਥੇ ਠੀਕ ਸੀ ਯਾਰ, ਆ ਉੱਤਰ।
ਤੇ ਇੱਧਰ ਤਲਾਈ ਮਿੱਟੀ ਵਾਲੀ, ਇੱਧਰ ਜੰਗਲ।
ਬੇਅੰਤ ਆਇਓ ਤੁਸੀਂ ਵੀ ਮੜੇ ਵਿੱਚ ਹੀ।
ਬਾਬਾ ਜੀ ਦੇ ਅੰਦਰੋਂ ਹੀ ਲਵਾਂਗੇ, ਆਪਣੇ ਅੰਦਰ ਜਾ ਕੇ।
ਅੱਛਾ,
ਮੰਦਰ ਬਾਬਾ ਜੀ ਅੰਦਰ ਬੈਠੇ, ਬਸ ਇਹਨਾਂ ਦੇ ਕੋਲ ਲੈ ਲਓ ਸੂਟ।
ਮੜੇ ਹੱਥਾਂ ਦੀ ਮੂਵਮੈਂਟ ਵੀ ਕਰਦੇ ਹੋ, ਹੱਥਾਂ ਦੀ ਮੂਵਮੈਂਟ ਵੀ ਕਰਦੇ ਹੋ। ਵਧੀਆ, ਤੂੰ ਕੈਮਰੇ ਕੰਨੀ ਦੇਖ, ਤੂੰ ਕੈਮਰੇ ਕੰਨੀ ਦੇਖ। ਬੇਅੰਤ।
ਬਾਟੀਆਂ 'ਚ ਪਾ ਕੇ ਮਾੜੇ ਮਾੜੇ ਦੇ ਦੇ ਦੋ ਹੱਥ।
ਆ ਦੁਬਾਰੇ ਨਹੀਂ ਆਉਂਦੇ।
ਉਹ ਦੋ ਤਿੰਨ ਵਾਰੀ
ਅੱਛਾ, ਮੇਰੇ ਬਾਪੂ ਵਾਲੇ ਗਾਣੇ ਦਾ ਕੋਈ ਸਿੰਕ ਤਾਂ ਨਹੀਂ ਰਹਿੰਦਾ?
ਨਹੀਂ, ਉਹ ਤਾਂ
ਉਹ ਲਾ ਕੇ ਫੋਟੋ ਨੂੰ ਗਾਣਾ।
ਨਹੀਂ, ਉਹ ਤਾਂ ਹੁਣ ਆਪਾਂ ਨੇ ਗੱਡੀ 'ਚ ਜਾਂਦੇ ਦੀ ਡਨ ਕਰਤਾ ਤੁਹਾਡਾ। ਉਹ ਐਂਡ ਠੀਕ ਲੱਗਿਆ ਤੁਹਾਨੂੰ ਐਂਡ ਮੈਨੂੰ?
ਲਓ ਜੀ, ਅਗਲੀ ਲੋਕੇਸ਼ਨ ਸਾਡੀ ਘਨੌਰ ਦਾ ਗੁਰਦੁਆਰਾ ਸਾਹਿਬ, ਘਨੌਰ ਕਲਾਂ ਹੈ ਨਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਘਨੌਰ ਕਲਾਂ।
ਭੁੱਲ ਗਿਆ। ਹੁਣ ਕਿੱਧਰ ਨੂੰ ਲੈ ਗਿਆ ਗੱਡੀ?
ਯਾਰ, ਇੱਥੇ ਸਟੇਜ ਲੱਗ ਜਾਂਦੀ ਹੈ, ਦੇਖ ਲਾ ਕਿੰਨਾ ਇਕੱਠ ਹੁੰਦਾ।
ਹਾਂ, ਉਹ ਟਾਈਮ ਬਸ ਉਹੀ ਹੁੰਦਾ। ਇਸ ਵਾਰ ਤਾਂ ਨਹੀਂ ਸੀ ਆਏ।
ਲਓ ਜੀ, ਉਹ ਆ ਗਏ ਸਾਡੇ ਕਲਾਕਾਰ।
ਐਤਕੀ ਤਾਂ ਆਏ ਨਹੀਂ ਪ੍ਰੋਗਰਾਮ, ਫਿਰ ਹੁਣ ਵਿੱਚ ਦੀ ਕੰਮ ਆ ਗਿਆ ਡਿਊਟੀ ਤੇ। ਆ ਜਾਓ, ਤਾਂ ਉੱਥੇ ਲੈ ਲਵਾਂ ਮੈਂ।
ਲਓ ਜੀ, ਸੂਟ ਆਪਣਾ ਹੋ ਗਿਆ ਡਨ ਤੇ ਹੁਣ ਆਪਾਂ ਨੂੰ ਤੇ ਸ਼ਾਮ ਵੀ ਹੋਣ ਵਾਲੀ ਹੈਗੀ ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਲੌਗ the and ਕਰ ਦਿੰਦੇ ਹਾਂ ਤੇ ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਜਰੂਰ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਬਲੌਗ। ਤੇ ਇੱਦਾਂ ਹੀ ਆਪਾਂ ਨਵੇਂ ਨਵੇਂ ਗਾਣੇ ਤੇ ਨਵੇਂ ਨਵੇਂ ਬਲੌਗ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਵਾਂਗੇ। ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।